ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ Jawandha stenography ਤੇ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਲਗਭਗ ਪਿਛਲੇ ਇੱਕ ਸਾਲ ਤੋਂ ਆਪਾਂ ਹਰ ਐਤਵਾਰ ਤੁਹਾਡੇ ਲਈ ਸੰਡੇ ਸਪੈਸ਼ਲ ਟੈਸਟ ਸੀਰੀਜ਼ ਲੜੀ ਦੇ ਤਹਿਤ ਪੰਜਾਬੀ ਸ਼ਾਰਟਹੈਂਡ ਲਈ ਇੱਕ ਪੇਪਰ ਲੈ ਕੇ ਆਉਂਦੇ ਹਾਂ। ਇਸ ਲੜੀ ਨੂੰ ਅੱਗੇ ਵਧਾਉਂਦੇ ਹੋਏ ਅੱਜ ਆਪਾਂ ਪੇਪਰ ਨੰਬਰ ਪੰਜਾਹ ਜਿਹੜਾ ਕਰਨ ਜਾ ਰਹੇ ਹਾਂ। ਜਿਹੜੇ ਸਾਥੀ ਅੱਜ ਸਾਡੇ ਨਾਲ ਪਹਿਲੀ ਵਾਰ ਜੁੜੇ ਨੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ, ਤਾਂ ਕਿ ਪੇਪਰ ਦੀ ਤਿਆਰੀ ਦੇ ਰਿਲੇਟਡ ਜਿਹੜੀ ਵੀ ਅਪਡੇਟ ਅਸੀਂ ਦੇਣ ਜਾ ਰਹੇ ਹਾਂ, ਉਹ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ ਅਤੇ ਤੁਸੀਂ ਆਪਣੇ ਪੇਪਰ ਦੀ ਤਿਆਰੀ ਬੜੇ ਵਧੀਆ ਤਰੀਕੇ ਨਾਲ ਕਰ ਸਕੋ। ਇਸ ਤੋਂ ਇਲਾਵਾ ਜੇਕਰ ਤੁਸੀਂ ਆਨਲਾਈਨ ਘਰ ਬੈਠੇ ਪੇਪਰ ਦੀ ਤਿਆਰੀ ਬੜੇ ਵਧੀਆ ਤਰੀਕੇ ਨਾਲ ਕਰਨਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਕਰਦੇ ਹਾਂ ਅੱਜ ਦਾ ਆਪਾਂ ਪੇਪਰ ਨੰਬਰ ਪੰਜਾਹ ਜਿਹੜਾ ਸ਼ੁਰੂ। ਪਹਿਲਾਂ ਆਪਾਂ ਤੁਹਾਨੂੰ ਇੱਕ ਮਿੰਟ ਦਾ ਟਰਾਇਲ ਲਿਖਾਵਾਂਗੇ, ਉਸ ਤੋਂ ਬਾਅਦ ਜਿਹੜੇ ਪੇਪਰ ਦਾ ਪਹਿਲਾ ਪੈਰਾਗ੍ਰਾਫ, ਦੋ ਮਿੰਟ ਦੀ ਬ੍ਰੇਕ, ਉਸ ਤੋਂ ਬਾਅਦ ਸੈਕੰਡ ਪੈਰਾਗ੍ਰਾਫ ਆਪਾਂ ਲਿਖਾਂਗੇ। ਹਾਂਜੀ, ਰੈਡੀ, ਸਟਾਰਟ। ਦਿਨੋਂ ਦਿਨ ਡਿੱਗਦਾ ਪੱਤਰਕਾਰੀ ਦਾ ਮਿਆਰ। ਜਿਵੇਂ ਕਿ ਅਸੀਂ ਆਮ ਹੀ ਦੇਖ ਰਹੇ ਹਾਂ ਕਿ ਹਰ ਕੋਈ ਯੂਟਿਊਬ ਤੇ ਆਪਣੇ ਆਪ ਨੂੰ ਸਾਡੇ ਸਾਹਮਣੇ ਇੱਕ ਪੱਤਰਕਾਰ ਵਜੋਂ ਪੇਸ਼ ਕਰਦਾ ਹੈ ਡੰਡੇ। ਇਹਨਾਂ ਅਣਸਿੱਖਿਅਤ ਪੱਤਰਕਾਰਾਂ ਦਾ ਇੱਕੋ ਇੱਕ ਮੰਤਵ ਬਸ ਆਪਣੇ ਯੂਟਿਊਬ ਚੈਨਲ ਦੇ ਵਿਊਜ਼ ਵਧਾਉਣਾ ਹੁੰਦਾ ਹੈ। ਇਸ ਲਈ ਇਹ ਸਾਰਾ ਦਿਨ ਖਬਰਾਂ ਦੀਆਂ ਬੇਤੁਕੀਆਂ ਸਟੋਰੀਆਂ ਬਣਾ ਬਣਾ ਕੇ ਲੋਕਾਂ ਅੱਗੇ ਪਰੋਸਦੇ ਰਹਿੰਦੇ ਨੇ ਡੰਡੇ। ਇਹਨਾਂ ਬੇਤੁਕੀਆਂ ਖਬਰਾਂ ਨਾਲ ਜਿੱਥੇ ਸਾਡੇ ਸਮਾਜ ਤੇ ਬਹੁਤ ਮਾੜਾ ਪ੍ਰਭਾਵ ਪੈ ਰਿਹਾ ਹੈ, ਉੱਥੇ ਹੀ ਇਹ ਸਾਡੀ ਆਉਣ ਵਾਲੀ ਪੀੜ੍ਹੀ ਦੇ ਨੌਜਵਾਨਾਂ ਨੂੰ ਇੱਕ ਚੰਗਾ। ਸਟਾਰਟ। ਗੁੰਨ੍ਹੇ ਹੋਏ ਆਟੇ ਦੀ ਅੱਗ ਦੇ ਸੇਕ ਤੇ ਪਕਾਏ ਗੋਲ ਫੁਲਕੇ ਨੂੰ ਰੋਟੀ ਕਹਿੰਦੇ ਹਨ ਡੰਡੀ। ਪਹਿਲੀ ਰੋਟੀ ਉਹ ਰੋਟੀ ਹੁੰਦੀ ਹੈ ਜੋ ਤਵੇ ਜਾਂ ਤਵੀ ਤੇ ਪਹਿਲਾਂ ਪਕਾਈ ਜਾਵੇ ਡੰਡੀ। ਪਹਿਲੇ ਸਮਿਆਂ ਵਿੱਚ ਲੋਕ ਅਨਪੜ੍ਹ ਸਨ ਡੰਡੀ। ਅੰਧ-ਵਿਸ਼ਵਾਸੀ ਸਨ ਡੰਡੀ। ਪਰ ਧਰਮੀ ਸਨ। ਡੰਡੀ। ਪੰਡਤਾਂ ਵੱਲੋਂ ਪਾਏ ਵਹਿਮਾਂ-ਭਰਮਾਂ ਨੂੰ ਮੰਨਦੇ ਸਨ। ਡੰਡੀ। ਇਸ ਕਰਕੇ ਪਹਿਲੇ ਸਮਿਆਂ ਵਿੱਚ ਪਹਿਲਾਂ ਰੋਟੀ ਨੂੰ ਰੱਬ ਪਰਮਾਤਮਾ ਦੇ ਨਾਂ ਤੇ ਦਾਨ ਕਰਨ ਦਾ ਰਿਵਾਜ ਸੀ। ਡੰਡੀ। ਸਿੱਖ ਪਰਿਵਾਰ ਵਿੱਚ ਰੋਟੀ ਨੂੰ ਗੁਰਦੁਆਰੇ ਦੇ ਭਾਈ ਨੂੰ ਦੇ ਦਿੰਦੇ ਸਨ। ਡੰਡੀ। ਹਿੰਦੂ ਪਰਿਵਾਰ ਮੰਦਰ ਦੇ ਪੁਜਾਰੀ ਵਿੱਚ ਆਏ ਪ੍ਰਾਹੁਣੇ ਦੀ ਜੋ ਟਹਿਲ ਸੇਵਾ ਕੀਤੀ ਜਾਂਦੀ ਹੈ। ਡੰਡੀ। ਉਸ ਨੂੰ ਪ੍ਰਾਹੁਣਾਚਾਰੀ ਕਹਿੰਦੇ ਹਨ। ਡੰਡੀ। ਰਿਸ਼ਤੇਦਾਰ ਜਾਂ ਮਿੱਤਰ ਜੋ ਸਾਨੂੰ ਥੋੜ੍ਹੇ ਸਮੇਂ ਲਈ ਮਿਲਣ ਆਇਆ ਹੋਵੇ ਉਸ ਨੂੰ ਪ੍ਰਾਹੁਣਾ ਕਹਿੰਦੇ ਹਨ। ਡੰਡੀ। ਪਰ ਸਾਡੀ ਰੋਜ਼ ਦੀ ਜ਼ਿੰਦਗੀ ਵਿੱਚ ਪ੍ਰਾਹੁਣਾ ਸ਼ਬਦ ਜੁਆਈ ਲਈ ਵਰਤਿਆ ਜਾਂਦਾ ਹੈ। ਡੰਡੀ। ਪਹਿਲੇ ਸਮਿਆਂ ਵਿੱਚ ਅਬਾਦੀ ਥੋੜ੍ਹੀ ਸੀ। ਡੰਡੀ। ਪੈਸਾ ਵੀ ਲੋਕਾਂ ਕੋਲ ਥੋੜ੍ਹਾ ਸੀ। ਡੰਡੀ। ਲਾਲਚ ਤਾਂ ਹੈ ਹੀ ਨਹੀਂ ਸੀ। ਡੰਡੀ। ਪਰ ਪਿਆਰ ਬਹੁਤ ਸੀ। ਡੰਡੀ। ਪਿਆਰ ਹੀ ਪ੍ਰਾਹੁਣਾਚਾਰੀ ਦਾ ਮੁੱਖ ਲੱਛਣ ਹੈ। ਡੰਡੀ। ਪਹਿਲੇ ਸਮਿਆਂ ਵਿੱਚ ਖੇਤੀ ਬਾਰਸ਼ਾਂ ਤੇ ਨਿਰਭਰ ਹੋਣ ਕਰਕੇ ਲੋਕਾਂ ਕੋਲ ਵਿਹਲ ਬਹੁਤ ਸੀ। ਡੰਡੀ। ਸਾਂਝੇ ਪਰਿਵਾਰ ਹੁੰਦੇ ਸਨ। ਡੰਡੀ। ਇਸ ਲਈ ਪ੍ਰਾਹੁਣੇ ਕਈ-ਕਈ ਦਿਨ ਰਿਸ਼ਤੇਦਾਰੀ ਵਿੱਚ ਰਹਿ ਕੇ ਪ੍ਰਾਹੁਣਾਚਾਰੀ ਦਾ ਆਨੰਦ ਮਾਣਦੇ ਸਨ। ਡੰਡੀ। ਪਹਿਲਾਂ ਸਮਿਆਂ ਵਿੱਚ ਲੋਕਾਂ ਦੀਆਂ ਲੋੜਾਂ ਵੀ ਘੱਟ ਸਨ। ਡੰਡੀ। ਇਸ ਕਰਕੇ ਲੋਕ ਸੰਤੁਸ਼ਟ।
ਹੁਣ ਤੁਹਾਨੂੰ ਦੋ ਮਿੰਟ ਦੀ ਬ੍ਰੇਕ ਹੈ, ਵੀਡੀਓ ਖਾਲੀ ਚੱਲੂਗੀ। ਤੁਸੀਂ ਦੋ ਮਿੰਟ ਸ਼ਾਰਟ ਹੈਂਡ ਜਿਹੜੀ ਲਿਖੀ ਹੈ ਇਸ ਨੂੰ ਪੜ੍ਹ ਲਓਗੇ। ਉਸ ਤੋਂ ਬਾਅਦ ਤੁਹਾਨੂੰ ਸੈਕਿੰਡ ਪੈਰਾਗ੍ਰਾਫ ਹੈ ਜਿਹੜਾ ਉਹ ਡਿਕਟੇਟ ਕੀਤਾ ਜਾਵੇਗਾ।
ਸੈਕਿੰਡ ਪੈਰਾਗ੍ਰਾਫ ਲਿਖਾਂਗੇ। ਰੈਡੀ?
Ready, start. Phulkari ਬਾਗ ਲਾਲ ਜਾਂ ਗੂੜ੍ਹੇ ਨੀਲੇ ਖੱਦਰ ਦੇ ਕੱਪੜੇ ਤੇ ਰੇਸ਼ਮ ਪੱਟ ਦੇ ਧਾਗੇ ਨਾਲ ਕੱਢੇ ਜਾਂਦੇ ਸਨ। ਡੰਡੇ। ਸਿਰ ਉੱਪਰ ਲਾਏ ਜਾਂਦੇ ਸਨ। ਡੰਡੇ। ਖੱਦਰ ਜ਼ਨਾਨੀਆਂ ਘਰੇ ਆਪ ਹੀ ਰੰਗ ਲੈਂਦੀਆਂ ਸਨ। ਡੰਡੇ। ਬਾਗ ਫੁਲਕਾਰੀ ਦੀ ਕਢਾਈ ਕਿਸੇ ਕਲਾਕਾਰੀ ਨਾਲੋਂ ਘੱਟ ਨਹੀਂ ਹੁੰਦੀ ਸੀ। ਡੰਡੇ। ਦੂਜੀਆਂ ਕਢਾਈਆਂ ਨਾਲੋਂ ਫੁਲਕਾਰੀ ਬਾਗ ਦੀ ਕਢਾਈ ਔਖੀ ਹੁੰਦੀ ਸੀ। ਡੰਡੇ। ਇਸ ਲਈ ਇਹ ਕਢਾਈ ਕਰਨ ਲਈ ਬਹੁਤ ਸਿਖਲਾਈ ਦੀ ਲੋੜ ਪੈਂਦੀ ਸੀ। ਡੰਡੇ। ਬਹੁਤ ਮਿਹਨਤ ਕਰਨੀ ਪੈਂਦੀ ਸੀ। ਡੰਡੇ। ਬਾਗ ਫੁਲਕਾਰੀ ਵਿੱਚ ਵੱਖ-ਵੱਖ ਕਿਸਮ ਦੇ ਨਮੂਨੇ ਪਾਏ ਜਾਂਦੇ ਸਨ। ਡੰਡੇ। ਕਈ ਬਾਗ ਫੁਲਕਾਰੀ ਵਿੱਚ ਪਸ਼ੂਆਂ ਤੇ ਜਾਨਵਰਾਂ ਦੀਆਂ ਸ਼ਕਲਾਂ ਬਣਾਈਆਂ ਹੁੰਦੀਆਂ ਸਨ। ਡੰਡੇ। ਕਈਆਂ ਦੀ ਕਢਾਈ ਵਿੱਚ ਛੋਟੇ-ਛੋਟੇ ਗੋਲ ਸ਼ੀਸ਼ੇ ਵੀ ਜੜੇ ਹੁੰਦੇ ਸਨ। ਡੰਡੇ। ਇਹ ਕਢਾਈ ਬਹੁਤ ਧਿਆਨ ਮੰਗਦੀ ਸੀ। ਡੰਡੇ। ਥੋੜ੍ਹਾ ਜਿਹਾ ਗਲਤ ਪਿਆ ਤੋਪਾ ਹੀ ਸਾਰੇ ਨਮੂਨੇ ਨੂੰ ਖਰਾਬ ਕਰ ਦਿੰਦਾ ਸੀ। ਡੰਡੇ। ਸਭ ਤੋਂ ਜ਼ਿਆਦਾ ਸਮਾਂ ਵੀ ਇਹਨਾਂ ਦੀ ਕਢਾਈ ਤੇ ਲੱਗਦਾ ਹੁੰਦਾ ਸੀ। ਡੰਡੇ। ਫੁਲਕਾਰੀ ਉਹ ਹੁੰਦੀ ਸੀ ਜਿਸ ਤੇ ਕਿਤੇ-ਕਿਤੇ ਫੁੱਲ ਪਾ ਕੇ ਕਢਾਈ ਕੀਤੀ ਜਾਂਦੀ ਸੀ। ਡੰਡੇ। ਬਹੁਤ ਹਿੱਸਾ ਖਾਲੀ ਹੁੰਦਾ ਸੀ। ਡੰਡੇ। ਬਾਗ ਉਹ ਹੁੰਦਾ ਸੀ ਜਿਹੜਾ ਸਾਰੇ ਦਾ ਸਾਰਾ ਕੱਢਿਆ ਹੁੰਦਾ ਸੀ। ਡੰਡੇ। ਕੋਈ ਵੀ ਹਿੱਸਾ ਖਾਲੀ ਨਹੀਂ ਹੁੰਦਾ ਸੀ। ਡੰਡੇ। ਵਿਆਹੁਲੀ ਕੁੜੀ ਨੂੰ ਚੂੜਾ ਚੜ੍ਹਾਉਣ ਸਮੇਂ ਜਿਹੜੀ ਫੁਲਕਾਰੀ ਦਿੱਤੀ ਜਾਂਦੀ ਸੀ। ਡੰਡੇ। ਉਸ ਨੂੰ ਚੋਪ
ਕਹਿੰਦੇ ਸਨ। ਡੰਡੇ। ਇਹ ਨਾਨਕਿਆਂ ਵੱਲੋਂ ਦਿੱਤੀ ਜਾਂਦੀ ਸੀ। ਡੰਡੇ। ਗੂੜ੍ਹੇ ਲਾਲ ਖੱਦਰ ਉੱਪਰ ਸੁਨਹਿਰੀ ਧਾਗੇ ਨਾਲ ਕਢਾਈ ਕੀਤੀ ਹੁੰਦੀ ਸੀ। ਡੰਡੇ।